ਮੈਂ ਸਮਾਜ ਸੇਵਕ Sukhwinder Singh ਕੋਟ ਖਾਲਸਾ ਤੋਂ। ਲੋਕ ਪੁੱਛਦੇ ਨੇ, ਗਰੀਬ ਲੋਕ ਪੁੱਛਦੇ ਨੇ ਵੀ ਤੁਹਾਡੀ ਸਿਹਤ ਵਿਗੜਨ ਦਾ ਕੀ ਕਾਰਨ ਹੈ? ਸਿਹਤ ਵਿਗੜਨ ਦਾ ਮੇਰੀ ਦਾ ਕਾਰਨ ਹੈਗਾ ਆ ਪ੍ਰਧਾਨ ਮੰਤਰੀ ਆਵਾਸ ਯੋਜਨਾ, ਜੋ ਪ੍ਰਧਾਨ ਮੰਤਰੀ ਵੱਲੋਂ, ਮਾਨਯੋਗ ਪ੍ਰਧਾਨ ਮੰਤਰੀ ਵੱਲੋਂ ਚਲਾਈ ਜਾ ਰਹੀ ਹੈ। ਉਹ ਗਰੀਬਾਂ ਤੱਕ ਮੈਂ ਉਪਰਾਲਾ ਕੀਤਾ, ਪ੍ਰਧਾਨ ਮੰਤਰੀ ਦੀ ਆਵਾਜ਼ ਗਰੀਬਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਜਿੱਥੇ ਕਿ ਕਾਰਪੋਰੇਸ਼ਨ ਦੇ ਕਮਰਾ ਨੰਬਰ 110 ਵਿੱਚ ਬੈਠੇ ਮਾਨਯੋਗ ਸੁਪਰਡੈਂਟ ਲਵਲੀਨ ਜੀ ਨੇ ਮੇਰੇ ਨਾਲ ਥੋੜ੍ਹੇ ਦਿਨ ਤੋਂ ਬਦਸਲੂਕੀ ਕੀਤੀ ਤੇ ਕਿਹਾ, ਤੁਸੀਂ ਲੋਕਾਂ ਦੀਆਂ ਸਾਡੇ ਪ੍ਰਤੀ ਬਾਰ-ਬਾਰ ਸ਼ਿਕਾਇਤਾਂ ਭੇਜ ਰਹੇ ਜੇ, ਤੁਸੀਂ ਮੁੱਖ ਮੰਤਰੀ ਨੂੰ ਚਿੱਠੀਆਂ ਲਿਖ ਰਹੇ ਜੇ, ਪ੍ਰਧਾਨ ਮੰਤਰੀ ਨੂੰ ਚਿੱਠੀਆਂ ਲਿਖ ਰਹੇ ਜੇ, ਰਾਸ਼ਟਰਪਤੀ ਨੂੰ ਚਿੱਠੀਆਂ ਲਿਖ ਰਹੇ ਜੇ। ਦੱਸੋ, ਇਹ ਜਿਹੜੀਆਂ ਚਿੱਠੀਆਂ ਮੈਂ ਲਿਖ ਰਿਹਾ ਆ, ਇਹ ਗਰੀਬਾਂ ਨੂੰ ਤੰਗ ਕੀਤਾ ਜਾ ਰਿਹਾ ਹੈ, ਪਰੇਸ਼ਾਨ ਕੀਤਾ ਜਾ ਰਿਹਾ ਹੈ। ਪਿਛਲੇ 6 ਸਾਲਾਂ ਤੋਂ ਗਰੀਬ ਲੋਕਾਂ ਨੂੰ ਚੱਕਰ ਤੇ ਚੱਕਰ ਮਰਵਾਏ ਜਾ ਰਹੇ ਨੇ, ਚੱਕਰ ਮਰਵਾਏ ਜਾ ਰਹੇ ਨੇ। ਤੇ ਇਸ ਦੀ ਆਵਾਜ਼ ਮੈਂ ਪ੍ਰਧਾਨ ਮੰਤਰੀ ਤੱਕ ਭੇਜੀ, ਗਰੀਬਾਂ ਦੀਆਂ ਚਿੱਠੀਆਂ ਲਿਖੀਆਂ ਤੇ ਲਵਲੀਨ ਜੀ ਕਹਿ ਰਹੇ ਨੇ, ਜੇਕਰ ਤੂੰ ਤੇ ਇਸੇ ਤਰ੍ਹਾਂ ਹੀ ਲੋਕਾਂ ਦੀਆਂ ਚਿੱਠੀਆਂ ਮੈਂ ਮੁੱਖ ਮੰਤਰੀ ਨੂੰ ਲਿਖਦਾ ਰਿਹਾ ਤੇ ਪ੍ਰਧਾਨ ਮੰਤਰੀ ਨੂੰ ਲਿਖਦਾ ਰਿਹਾ ਤੇ ਤੇਰੇ ਤੇ ਮੈਂ ਪਰਚਾ ਕਰਕੇ ਤੈਨੂੰ ਮੈਂ ਜੇਲ੍ਹ ਛਡਵਾ ਦੇਵਾਂਗਾ। ਤੇ ਜਿਨ੍ਹਾਂ ਦੀਆਂ ਤੂੰ ਬਾਰ-ਬਾਰ ਚਿੱਠੀਆਂ ਭੇਜਦਾ ਆ, ਉਹਨਾਂ ਨੂੰ ਕਦੇ ਵੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ ਲਾਭ ਮੈਂ ਕਦੀ ਵੀ ਨਹੀਂ ਲੈਣ ਦੇਵਾਂਗਾ। ਇਹ ਮੇਰੀ ਕਲਮ ਦਾ ਜ਼ੋਰ ਆ। ਤੇ ਮੈਂ ਹੁਣ ਪ੍ਰਧਾਨ ਮੰਤਰੀ ਜੀ ਨੂੰ ਕਹਿ ਰਿਹਾ ਆ ਵੀ ਮੇਰੀ ਵੀ ਕਲਮ ਦਾ ਜ਼ੋਰ ਵੇਖ ਲਓ, ਮੇਰੀ ਵੀ ਕਲਮ ਦਾ ਜ਼ੋਰ ਵੇਖ ਲਓ। ਮੈਂ ਲਵਲੀਨ ਜੀ ਨੂੰ ਚੇਤਾਵਨੀ ਦੇਣਾ ਆ ਕਿ ਜੇਕਰ ਇਸੇ ਤਰ੍ਹਾਂ ਤੂੰ ਗਰੀਬਾਂ ਦੇ ਨਾਲ ਧੱਕਾ ਕਰਦਾ ਰਿਹਾ ਤੇ ਮੈਂ ਮਰਦੇ ਦਮ ਤੱਕ, ਮੈਂ ਮਰਦੇ ਦਮ ਤੱਕ ਲੋਕਾਂ ਦੀ ਆਵਾਜ਼, ਗਰੀਬਾਂ ਦੀ ਆਵਾਜ਼, ਜਿਹੜੇ ਗਰੀਬ ਸੰਵਿਧਾਨ ਦਾ ਚੌਥਾ ਥੰਮ੍ਹ ਹਨ। ਮੈਂ ਉਹਨਾਂ ਦੀ ਆਵਾਜ਼ ਮਰਦੇ ਦਮ ਤੱਕ ਸਰਕਾਰ ਤੱਕ ਭੇਜਦਾ ਰਹੂੰਗਾ। ਇਸੇ ਤਰ੍ਹਾਂ ਹੀ ਮੇਰੀ ਕਲਮ ਗਰੀਬਾਂ ਪ੍ਰਤੀ ਲਿਖਦੀ ਰਹੇਗੀ। ਭਾਵੇਂ ਮੇਰੀ ਅੱਜ ਮੌਤ ਹੋ ਜਾਵੇ, ਭਾਵੇਂ ਕੱਲ੍ਹ ਮੌਤ ਹੋ ਜੇ, ਇਸ ਮੌਤ ਦਾ ਜ਼ਿੰਮੇਵਾਰ ਸੁਪਰਡੈਂਟ ਲਵਲੀਨ, ਕਮਰਾ ਨੰਬਰ 110, ਕਾਰਪੋਰੇਸ਼ਨ ਦਾ ਅਧਿਕਾਰੀ ਮੇਰੀ ਮੌਤ ਦਾ ਜ਼ਿੰਮੇਦਾਰ ਹੋਏਗਾ। ਮੈਂ ਪਿਛਲੇ ਦਿਨਾਂ ਤੋਂ ਬਹੁਤ ਤੰਗ ਤੇ ਪਰੇਸ਼ਾਨ ਹਾਂ। ਮੇਰੀ ਦਵਾਈ ਬੂਟੀ ਚੱਲ ਰਹੀ ਹੈ, ਪਰ ਮੇਰਾ ਕੋਈ ਪਤਾ ਨਹੀਂ। ਮੈਂ ਇਸ ਅਫਸਰ ਤੋਂ ਤੰਗ ਹੋਇਆ ਕਦੋਂ ਪ੍ਰਾਣ ਛੱਡ ਜਾਵਾਂ। ਇਹਦਾ ਜ਼ਿੰਮੇਵਾਰ ਲਵਲੀਨ ਕਾਰਪੋਰੇਸ਼ਨ ਦਾ ਦਫ਼ਤਰ ਅਫਸਰ ਲਵਲੀਨ ਸੁਪਰਡੈਂਟ ਹੋਵੇਗਾ। ਮੈਂ ਅੱਜ ਦੁਖੀ ਹਿਰਦੇ ਦੇ ਨਾਲ ਇੱਕ ਆਪਣੀ ਕਲਮ ਤੋਂ ਬਿਆਨ ਕਰ ਰਿਹਾ ਤੇ ਪ੍ਰਧਾਨ ਮੰਤਰੀ ਕੋਲ ਮੰਗ ਕਰ ਰਿਹਾ ਵੀ ਇਹ ਜਿਹੜੇ ਗਰੀਬਾਂ ਦਾ ਧੱਕਾ ਹੋ ਰਿਹਾ ਹੈ, ਮੇਰੇ ਮਰਨ ਤੋਂ ਬਾਅਦ ਵੀ ਜੇ ਲਵਲੀਨ ਨਾ ਸੁਧਰਿਆ ਤੇ ਇਹਦੇ ਉੱਤੇ ਲੋੜੀਂਦੀ ਕਾਰਵਾਈ ਕਰਕੇ ਇਹਨੂੰ ਘਰ ਭੇਜਿਆ ਜਾਵੇ। ਸੁਖਵਿੰਦਰ ਸਿੰਘ, ਕੋਟ ਖਾਲਸਾ, ਅੰਮ੍ਰਿਤਸਰ, ਪੰਜਾਬ ਤੋਂ।